ਪਹਿਲਾਂ ਤਾਂ ਤੁਹਾਡਾ ਇਸ ਗੱਲੋਂ ਧੰਨਵਾਦ ਵੀ ਤੁਸੀਂ, ਮੈਂ ਇਹਨਾਂ ਨੂੰ ਕਹਿ ਕੇ ਹਟਿਆ ਵੀ ਤੁਸੀਂ ਪੰਜਾਬ ਦੇ ਪਹਿਲੇ ਤਹਿਸੀਲਦਾਰ ਹੋ, ਇਤਿਹਾਸ ਲਿਖਿਆ ਜਾਊਗਾ ਇਹ ਵੀ ਫਿਜ਼ੀ ਵਾਇਰਸ ਆਇਆ ਸੀ, 2022 ਤੋਂ ਚੱਲ ਰਿਹਾ ਹੈ, ਵੀ ਪੰਜਾਬ ਦਾ ਕੋਈ ਅਫਸਰ ਮਤਲਬ ਪਹਿਲੇ ਹੋ, ਭਾਵੇਂ ਕਹਿ ਕਹਿ ਕੇ ਮਿੰਨਤਾਂ ਕਰ ਕਰਕੇ ਬੁਲਾਏ ਵੀ ਆਏ, ਘੱਟੋ ਘੱਟ ਮੁਆਇਨਾ ਕਰਨ ਤਾਂ ਆਏ। ਠੀਕ ਆ। ਤੇ 2 ਸਾਲਾਂ ਬਾਅਦ ਪੰਜਾਬ ਸਰਕਾਰ ਦਾ ਕੋਈ ਨੁਮਾਇੰਦਾ ਖੇਤਾਂ 'ਚ ਅੱਜ ਆਇਆ ਤੇ ਹੁਣ ਆਪਾਂ ਦੇਖੀਏ, ਹਨਾ। ਇਹ ਨਾ ਇਹਦੀ ਰਿਪੋਰਟ ਤੁਸੀਂ ਤਿਆਰ ਕਰਕੇ ਨਾ, ਇਹ ਪਿੰਡ ਪਿੰਡ ਦਾ ਹੀ 400 ਏਕੜ, 700 ਏਕੜ ਰਕਬਾ ਹੈ। 700 ਏਕੜ ਦੇ ਵਿੱਚੋਂ 400 ਏਕੜ ਰਕਬਾ ਮਤਲਬ ਇਹ ਵਾਇਰਸ ਨਾਲ ਪ੍ਰਭਾਵਿਤ ਬਿਲਕੁਲ ਖਤਮ ਹੋਈਆਂ ਪਈਆਂ ਜ਼ਮੀਨਾਂ, ਤੇ ਜ਼ਮੀਨਾਂ ਵੀ ਉਹ ਆ ਜਿਹੜੀ ਇਹ 'ਚ ਨੋਟਿੰਗ 'ਚ ਤੁਸੀਂ ਹੋਰ ਗੱਲ ਲਿਖਣੀ ਹੈ।
ਘੇਰੇ 'ਚ ਆ ਗਿਆ ਜੀ। ਆਪਣੇ ਪਟਿਆਲੇ ਜ਼ਿਲ੍ਹੇ ਸਾਰੇ
ਸਾਰੇ 'ਚ ਹੀ ਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਅਸੀਂ ਧੰਨਵਾਦੀ ਹਾਂ ਸਾਡੇ ਬਾਈ, ਮੈਂ ਤਾਂ ਐਮਐਲਏ ਸਾਹਿਬ ਹੀ ਕਹੂੰਗਾ, ਸਾਡੇ ਲਈ ਤਾਂ ਐਮਐਲਏ ਹੀ ਨੇ ਜੀ, ਸਰਦਾਰ harinderpalsinghchandumajra ਜੀ ਦਾ, ਜਿਨ੍ਹਾਂ ਨੇ ਸਾਡੇ ਇੱਕ ਨਿੱਕੇ ਜਿਹੇ ਸੱਦੇ ਤੇ ਸਾਡੇ ਪਿੰਡ ਆ ਕੇ ਜਿੰਨੇ ਵੀ ਸਾਡੇ ਇਲਾਕੇ ਦੇ ਕਿਸਾਨ ਪੀੜਤ ਨੇ ਇਸ ਰੋਗ ਤੋਂ, ਨਿੱਕੇ ਬੂਟੇ ਨੂੰ, ਛੋਟਾ ਸਾਡੀ ਪੰਜਾਬੀ ਭਾਸ਼ਾ ਜਾਣੀ ਕਿ ਆਪਾਂ ਨੂੰ ਨਿੱਕਾ ਬੂਟਾ ਕਹਿ ਦਿੰਦੇ ਆ ਜੀ, ਉਹਦੇ ਨਾਲ ਘੱਟੋ ਘੱਟ ਸਾਡੇ ਪਿੰਡ ਦਾ 700 ਏਕੜ ਰਕਬਾ ਹੈ, ਜਿਹਦੇ ਤੋਂ 400 ਏਕੜ ਬਿਲਕੁਲ ਹੀ ਖਤਮ ਹੈ ਜੀ। ਉਹ ਬਕਾਇਦਾ ਇਹਦੇ 'ਚ ਕੋਈ ਹਵਾਵਾਂ ਗੱਲਾਂ ਨਹੀਂ ਹੈਗੀਆਂ ਜੀ, ਬਕਾਇਦਾ ਆ ਕੇ ਦੇਖ ਵੀ ਸਕਦੇ ਨੇ, ਇਹਨੂੰ ਚੈੱਕ ਵੀ ਕਰ ਸਕਦੇ ਨੇ। ਤੇ ਬਾਈ ਦੀ ਮਿਹਨਤ ਤੇ ਤਹਿਸੀਲਦਾਰ ਸਾਹਿਬ ਤੇ ਪਟਵਾਰੀ ਸਾਹਿਬ, ਉਹਨਾਂ ਨੂੰ ਅਸੀਂ ਮੌਕੇ ਤੇ ਬੁਲਾ ਕੇ ਉਹਨਾਂ ਦਾ ਮੌਕਾ ਵੀ ਆਪਣਾ ਜਾਇਜ਼ਾ ਵੀ ਕਰਾਇਆ ਜੀ। ਉਹਦੇ 'ਚ ਉਹ ਦੇਖ ਕੇ ਉਹ ਵੀ ਕਹਿ ਕੇ ਗਏ ਨੇ ਵੀ ਇਹ ਹੈਗੀ ਹੈ ਸ਼ਿਕਾਇਤ ਬਹੁਤ ਜ਼ਿਆਦਾ ਹੈ। ਤੇ ਅਸੀਂ ਬਾਈ ਦਾ ਬਹੁਤ ਦੁਬਾਰੇ ਫਿਰ ਧੰਨਵਾਦ ਕਰਦੇ ਹਾਂ ਚੰਦੂਮਾਜਰਾ ਸਾਹਿਬ ਦਾ, ਜਿਨ੍ਹਾਂ ਨੇ ਸਾਡੀ ਨਿੱਕੀ ਜਿਹੀ ਬੇਨਤੀ ਤੇ ਸਾਡੇ ਪਿੰਡ ਆ ਕੇ ਸਾਡੇ ਹੱਕ 'ਚ ਹਾਂ ਦਾ ਨਾਅਰਾ ਮਾਰਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
37 ਕਿੱਲੇ ਠੇਕੇ ਤੇ ਲਿੱਤੇ ਹੋਏ ਸੀ, ਜਿਨ੍ਹਾਂ ਚੋਂ 15 ਤੋਂ 16 ਕਿੱਲੇ ਬਿਲਕੁਲ 100% ਹੀ ਖਤਮ ਹੋ ਗਏ ਇਸ ਵਾਇਰਸ ਦੇ ਨਾਲ। ਤੇ ਸਾਡੇ ਲਈ ਕੋਈ ਇੱਥੇ ਸੁਣਵਾਈ ਲਈ ਕੋਈ ਨਹੀਂ ਪਹੁੰਚਿਆ ਤੇ ਕੋਈ ਵੀ ਇੱਥੇ ਪਹਿਲਾਂ ਕੋਈ ਦੇਖਣ ਨਹੀਂ ਆ ਰਿਹਾ। ਤੇ ਆਪਾਂ ਸਰ ਉਹਨਾਂ ਦਾ ਧੰਨਵਾਦ ਕਰਦੇ ਹਾਂ ਜੋ ਇੱਥੇ ਸਾਡੇ ਲਈ ਆ ਕੇ ਖੜੇ, ਸਾਡੇ ਇੱਥੇ ਦਿਖਾਇਆ ਵਾਇਰਸ ਸਰ ਉਹਨਾਂ ਨੂੰ ਬਿਲਕੁਲ। ਤੇ ਪਟਵਾਰੀ ਸਾਹਿਬ ਵੀ ਇੱਥੇ ਸੱਦੇ ਨੇ, ਤਹਿਸੀਲਦਾਰ ਸਾਹਿਬ ਵੀ ਸੱਦੇ ਨੇ। ਬਹੁਤ ਧੰਨਵਾਦ ਕਰਦੇ ਹਾਂ ਸਰ ਉਹਨਾਂ ਦਾ।
ਦੇਖੋ, ਅਸੀਂ 2022 ਦੇ ਵਿੱਚ ਵੀ ਬਹੁਤ ਰੌਲਾ ਪਾਇਆ, ਪਰ ਸਰਕਾਰ ਨੇ ਅਣਸੁਣੀ ਕਰਤੀ ਗੱਲ। ਤੇ ਹੁਣ 2025 ਦੇ ਵਿੱਚ ਫੇਰ ਇਹ ਇਲਾਕਾ ਜਿੱਥੇ ਹੜ੍ਹਾਂ ਨਾਲ ਜੂਝ ਰਿਹਾ, ਉੱਥੇ ਬਹੁਤ ਵੱਡੀ ਆਫਤ ਜਿਹਨੂੰ ਅਣਗੌਲਾ ਕੀਤਾ ਜਾ ਰਿਹਾ, ਉਹ ਚਾਈਨਾ ਵਾਇਰਸ, ਕਦੇ ਉਹਦਾ ਨਾਂ ਤੁਸੀਂ ਬੌਣਾ ਬੂਟਾ ਰੱਖ ਦਿੰਦੇ ਹੋ, ਹੁਣ ਫਿਜ਼ੀ ਵਾਇਰਸ ਕਹਿ ਰਹੇ ਆ, ਨਾਂ ਬਦਲੇ ਗਏ, ਪਰ ਉਹਦਾ ਇਲਾਜ, ਉਹਦਾ ਮੁਆਵਜ਼ਾ ਹੁਣ ਤੱਕ ਕਿਸਾਨਾਂ ਨੂੰ ਨਹੀਂ ਮਿਲਿਆ। ਤੇ ਕੱਲ੍ਹ ਅਸੀਂ ਡਿਪਟੀ ਕਮਿਸ਼ਨਰ ਪਟਿਆਲਾ ਨੂੰ ਮਿਲੇ, ਉਹਨਾਂ ਨੂੰ ਸਾਰੀ ਗੱਲਬਾਤ ਸਮਝਾਈ, ਪਿੰਡਾਂ ਦੇ ਵਿੱਚੋਂ ਰਿਪੋਰਟ ਇਕੱਠੀ ਕਰਕੇ ਉਹਨਾਂ ਨੂੰ ਦਿੱਤੀ। ਤੇ ਅੱਜ ਵੀ ਮੇਰੀ ਇਹਨਾਂ ਦੇ ਸਪੈਸ਼ਲ ਅਧਿਕਾਰੀਆਂ ਨਾਲ, ਉੱਚ ਅਧਿਕਾਰੀਆਂ ਨਾਲ ਗੱਲ ਹੋਈ, ਤਾਂ ਮਿੰਨਤਾਂ ਕਰ ਕਰਕੇ ਉਹਨਾਂ ਦੀ ਟੀਮ ਜਿਹੜੀ ਹੈਗੀ ਆ ਇੱਥੇ ਬੁਲਵਾਈ। ਹੁਣ ਤਹਿਸੀਲਦਾਰ ਪਟਿਆਲਾ ਇੱਥੇ ਆ ਕੇ ਗਏ ਨੇ, ਦੇਖ ਕੇ ਗਏ ਨੇ। ਪੰਜੋਲੇ ਪਿੰਡ ਦੇ ਵਿੱਚ 700 ਏਕੜ ਰਕਬਾ ਹੈ ਤੇ 700 ਏਕੜ ਰਕਬੇ ਦੇ ਵਿੱਚੋਂ 400 ਏਕੜ ਤੋਂ ਉੱਤੇ ਰਕਬਾ ਅੱਜ ਇਹ ਫਿਜ਼ੀ ਵਾਇਰਸ, ਚਾਇਨਾ ਵਾਇਰਸ ਦੀ ਮਾਰ ਥੱਲੇ ਹੈ। ਸੋ ਮੈਂ ਤਾਂ ਧੰਨਵਾਦ ਕੀਤਾ ਤਹਿਸੀਲਦਾਰ ਸਾਹਿਬ ਦਾ ਵੀ ਤੁਸੀਂ ਪੰਜਾਬ ਦੇ ਇਤਿਹਾਸ ਦੇ ਵਿੱਚ ਤੁਹਾਡਾ ਨਾਂ ਲਿਖਿਆ ਜਾਊਗਾ ਵੀ 2 ਸਾਲਾਂ ਦੇ ਵਿੱਚ ਤੁਸੀਂ ਪਹਿਲੇ ਅਧਿਕਾਰੀ ਹੋ ਜਿਨ੍ਹਾਂ ਨੂੰ ਮਿੰਨਤਾਂ ਕਰ ਕਰਕੇ ਇਹ ਫਿਜ਼ੀ ਵਾਇਰਸ ਦੇ ਖੇਤ ਤੁਸੀਂ ਦੇਖਣ ਆਏ ਹੋ। ਸਰਕਾਰ ਦੀਆਂ ਹਜੇ ਕੋਈ ਹਦਾਇਤਾਂ ਨਹੀਂ ਹੈਗੀਆਂ ਵੀ ਇਹਨਾਂ ਖੇਤਾਂ ਦੇ ਵਿੱਚ ਜਾ ਕੇ ਦੇਖੋ ਤਾਂ ਸਹੀ। ਲੋਕਾਂ ਨੇ ਉਡੀਕ ਉਡੀਕ ਕੇ ਵਾਹ ਲਿਆ। ਹੁਣ 1-1 ਲੱਖ ਰੁਪਇਆ ਜਿੱਥੇ ਠੇਕਾ ਆ, 37 ਕਿੱਲੇ ਨੇ ਠੇਕੇ ਦੇ ਸਾਡੇ ਇਸ ਪਿੰਡ ਦੇ ਇੱਕ ਨੌਜਵਾਨ ਦੇ ਕੋਲੇ 37 ਕਿੱਲੇ, 37 ਕਿੱਲਿਆਂ ਦੇ ਵਿੱਚੋਂ 15 ਕਿੱਲੇ ਜਿਹੜੇ ਹੈਗੇ ਨੇ ਉਹ ਇਸ ਵਾਇਰਸ ਦੀ ਮਾਰ
15 ਮੁੰਡੇ ਹੋਰ ਨੇ ਜੀ ਜਿਨ੍ਹਾਂ ਨੇ ਲਿੱਤੇ ਹੋਏ ਨੇ ਜੀ।
ਇਹਨਾਂ ਵਰਗੇ ਕਿੰਨੇ ਹੀ ਨੌਜਵਾਨ ਹੋਰ ਨੇ ਜਿਨ੍ਹਾਂ ਨੇ ਠੇਕੇ ਦੇ ਉੱਤੇ ਜ਼ਮੀਨਾਂ ਲੱਤੀਆਂ ਹੋਈਆਂ ਤੇ ਇਸ ਭਾਰੀ ਬਰਬਾਦੀ ਦਾ ਅੱਜ ਸਹਾਰਾ ਦੇਖਣ ਨੂੰ ਮਿਲ ਰਹੀ ਹੈ ਉਹਨਾਂ ਨੂੰ। ਸੋ ਅਸੀਂ ਸਰਕਾਰ ਨੂੰ ਕਿਹਾ ਵੀ ਜਲਦੀ ਇਹਦੀ ਰਿਪੋਰਟ ਤਿਆਰ ਕਰਕੇ ਤੁਸੀਂ ਭੇਜੋ। ਪੰਜਾਬ ਸਰਕਾਰ ਨੂੰ ਕਹਿੰਦੇ ਆ, ਜੇ ਇੱਕ ਹਫ਼ਤੇ ਦੇ ਵਿੱਚ ਵਿੱਚ ਇਹਦਾ ਕੋਈ ਤੁਸੀਂ ਲੋਕਾਂ ਨੂੰ ਇਸ ਸੰਬੰਧੀ ਕੋਈ ਐਲਾਨ ਨਾ ਕੀਤਾ ਤਾਂ ਇਸ ਇਲਾਕੇ ਦੇ ਲੋਕਾਂ ਨੂੰ ਲੈ ਕੇ, ਜਿਹੜੇ ਕੇਵਲ ਇਸ ਖਾਸ ਤੌਰ ਤੇ ਇਸ ਸਮੱਸਿਆ ਨਾਲ ਪੀੜਤ ਨੇ, ਵਾਇਰਸ ਦੀ ਸਮੱਸਿਆ ਨਾਲ, ਉਹਨਾਂ ਨੂੰ ਲੈ ਕੇ ਅਸੀਂ, ਉਹਨਾਂ ਕਿਸਾਨਾਂ ਨੂੰ ਲੈ ਕੇ ਫਿਰ ਨਹੀਂ ਤਾਂ ਸਾਨੂੰ ਵੱਡੇ ਪੱਧਰ ਤੇ ਜਿਹੜਾ ਹੈਗਾ ਅਸੀਂ ਰੋਸ ਪ੍ਰਦਰਸ਼ਨ ਕਰਾਂਗੇ।
ਕਰਾਂਗੇ ਜੀ ਵੱਡਾ।